ਅੱਜ ਬਾਬਾ ਪਿੱਪਲ ਤੂਫਾਨ ਜੀ ਦਾ ਜਲ ਧਾਰੇ ਦਾ ਹੈਗਾ ਹੈ ਜੀ 25ਵਾਂ ਦਿਨ। 263 ਤੌੜੇ ਠੰਡੇ ਪਾਣੀ ਦੇ ਬਾਬਾ ਜੀ ਦੇ ਉੱਤੇ ਪਾਏ ਜਾ ਰਹੇ ਨੇ। ਇਹ ਤੌੜੇ ਸ਼ਾਮ ਨੂੰ ਪਾਣੀ ਦੇ ਭਰੇ ਜਾਂਦੇ ਨੇ ਬਾਈ, ਕੋਰੇ ਤੌੜੇ ਨੇ। ਸਵੇਰ ਤੱਕ ਤਾਂ ਇਹਨਾਂ 'ਚ ਪਾਣੀ ਬਾਈ ਜਮਾਂ ਹੀ ਬਰਫ਼ ਵਰਗਾ ਹੋ ਜਾਂਦਾ ਹੈ। ਅੱਜ ਤਰੀਕ ਹੈਗੀ ਹੈ ਜੀ 8, ਪਹਿਲਾ ਮਹੀਨਾ 2026, ਤੇ ਬਾਬਾ ਜੀ ਜਲ-ਧਾਰਾ ਕਰ ਰਹੇ ਨੇ ਆਪਣੇ ਪਿੰਡ ਚਾਂਦਪੁਰੇ ਦੀ ਕੁਟੀਆ ਦੇ ਵਿੱਚ ਜੀ। ਤੁਸੀਂ ਦੇਖ ਸਕਦੇ ਹੋ 263 ਤੌੜੇ ਨੇ ਤੇ ਆਖਰੀ ਦਿਨ।
ਦੀ ਸੇਵਾ ਸਫਲ ਕਰੇ ਬਾਬਾ ਨੱਥੂ ਦਾਸ। ਓਹੋ ਹੋ ਹੋ ਹੋ, ਵਾਹ ਬਈ ਵਾਹ, ਬਹੁਤ ਵੱਡਾ। ਨਹੀਂ ਆਇਆ ਕਰੋ ਭੱਜ ਕੇ। ਵਾਹ ਬਈ ਵਾਹ, ਦੇਖ ਅੱਜ ਤਾਂ ਉਹਨੂੰ ਵੀ ਲੱਗ ਰਹੀ ਹੈ ਨਾ, ਖਾਸੇ ਆਇਆ ਕਰੋ। ਅੱਜ ਸਾਰੀ ਸੰਗਤ ਨੇ ਜਿਹਦੇ ਕੋਲੇ ਟਾਈਮ ਹੈ 9 ਵਜੇ ਉਰੇ ਇਕੱਠੇ ਹੋਣਾ ਹੈ, ਠੀਕ ਹੈ? ਕੋਈ ਸਪਤਾਹ ਬਾਰੇ ਜਾਂ ਅਖੰਡ ਪਾਠ ਬਾਰੇ ਮਸ਼ਵਰਾ ਕਰਾਂਗੇ ਵੀ ਕੀ ਕਰਾਉਣਾ ਹੈ।
ਆਹ ਕਰ ਲਓ ਜੀ ਚੈੱਕ, 263 ਤੌੜੇ ਨੇ, ਆਹ ਪਏ ਨੇ ਖਾਲੀ ਕਰੇ। ਕੱਲ੍ਹ ਨੂੰ ਦੇਖੋ ਕਿੰਨੇ ਹੋਣਗੇ।